ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਕਲੈਕਸ਼ਨ ਜਿਹੜੀ ਰਹਿਣ ਵਾਲੀ ਹੈ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਰਹਿਣ ਵਾਲੀ ਹੈ ਜੀ। ਅੱਜ ਫਿਰ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੈਵਾ ਬ੍ਰਾਂਡ ਦੇ ਖਾਦੀ ਦੇ ਵਿੱਚ ਸੂਟ ਲੈ ਕੇ ਆਏ ਜੀ। ਉਹ ਵੀ ਲੈ ਕੇ ਆਏ ਜੀ ਡਿਜੀਟਲ ਪ੍ਰਿੰਟ ਦੇ ਵਿੱਚ ਤੇ ਵਿਦ ਮਸਲੀਨ ਦੁਪੱਟਾ। ਜਿਹੜਾ ਦੁਪੱਟਾ ਰਹੂਗਾ, ਉਹ ਵੀ ਡਿਜੀਟਲ ਪ੍ਰਿੰਟ ਵਿੱਚ ਰਹੂਗਾ ਤੇ ਜਿਹੜੇ ਸੂਟ ਰਹਿਣ ਵਾਲੇ ਖਾਦੀ ਦੇ ਵਿੱਚ ਰਹਿਣ ਵਾਲੇ ਆ ਤੇ ਹੈਂਡ ਵਰਕ ਟੱਚ ਦੇ ਨਾਲ ਸੂਟ ਰਹਿਣ ਵਾਲੇ, ਬਹੁਤ ਹੀ ਜ਼ਿਆਦਾ ਪਿਆਰੇ ਤੇ ਪ੍ਰਾਈਸ ਬਿਲਕੁਲ ਸਿਰਫ ਜੈਨੂਅਲ ਜੀ। ਇੰਨੇ ਸੋਹਣੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ, ਪ੍ਰਾਈਸ ਵੀ ਜੈਨੂਅਲ ਜੀ ਲੈ ਕੇ ਆਏ ਆ, ਸੋਹਣੀ ਜੀ ਪ੍ਰਾਈਸ ਲੈ ਕੇ ਆਏ ਆ ਜੀ। ਠੀਕ ਹੈ ਜੀ, ਪ੍ਰਾਈਸ ਸੁਣ ਕੇ ਹੋ ਜਾਓਗੇ ਹੈਰਾਨ ਸਾਡੀ ਖਾਦੀ ਦੇ ਸੂਟਾਂ ਦੀ, ਉਹ ਵੀ ਹੈਂਡ ਵਰਕ ਵਾਲੇ ਸੂਟਾਂ ਦੀ, ਡਿਜੀਟਲ ਪ੍ਰਿੰਟ ਦੀ ਯਾਨੀ। ਠੀਕ ਹੈ ਜੀ, ਜਿਹੜੇ ਸਾਡੇ ਸੂਟ ਰਹਿਣਗੇ ਜੀ, ਉਹ ਰਹਿਣਗੇ ਸਿਰਫ ਪ੍ਰਾਈਸ ਪੰਦਰਾਂ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਸੂਟ ਚੈੱਕ ਕਰੋ ਜੀ, ਬੜੇ ਪਿਆਰੇ ਜੀ। ਦੇਖੋ ਜੀ, ਇਹ ਵਾਲਾ ਰਹਿਣ ਵਾਲਾ ਬਲੈਕ ਦੇ ਵਿੱਚ ਖਾਦੀ ਸਟਾਫ ਹੈ। ਸਾਈਡ ਤੇ ਇਹਨਾਂ ਨੇ ਇਹ ਵੀ ਲੁੱਕ ਦਿੱਤੀ ਹੋਇਆ ਸੂਟ ਦਾ ਵੀ ਫਰੰਟ ਤੇ ਕਿੱਦਾਂ ਆਉਣਾ, ਬੈਕ ਤੇ ਕਿੱਦਾਂ ਹੋਣਾ ਤੇ ਡਿਜ਼ਾਈਨਿੰਗ ਜਿਹੜੀ ਇਹਦੀ ਹੈ ਦੁਪੱਟੇ ਦੀ ਡਿਜ਼ਾਈਨਿੰਗ ਉਹ ਕਿੱਦਾਂ ਦੀ ਹੈ। ਠੀਕ ਹੈ, ਸਾਈਡ ਤੇ ਦਿੱਤਾ ਹੋਇਆ। ਜਿਹੜੇ ਬ੍ਰਾਂਡਡ ਸੂਟ ਹੁੰਦੇ ਨੇ, ਇਦਾਂ ਸਾਈਡ ਤੇ ਉਹਨਾਂ ਦਾ ਸਾਰਾ ਕੁਝ ਦਿੱਤਾ ਹੁੰਦਾ ਜੀ ਕਿ ਫਰੰਟ, ਬੈਕ ਤੇ ਜਿਹੜਾ ਦੁਪੱਟਾ ਕਿਸ ਤਰ੍ਹਾਂ ਦਾ। ਠੀਕ ਹੈ ਜੀ, ਚੈੱਕ ਕਰੋ ਜੀ, ਇਹਦਾ ਘੇਰਾ ਦੇਖੋ, ਬੜਾ ਪਿਆਰਾ ਜਿਹਾ ਡਿਜੀਟਲ ਪ੍ਰਿੰਟ ਦਾ ਘੇਰਾ ਬਣਿਆ ਹੋਇਆ। ਪਿਓਰ ਖਾਦੀ ਦੇ ਵਿੱਚ ਸੂਟ ਲੈ ਗਏ ਆ ਤੁਹਾਡੇ ਵਾਸਤੇ। ਸਟੱਫ ਖਾਦੀ ਰਹਿਣ ਵਾਲਾ, ਨਜ਼ਦੀਕ ਤੋਂ ਤੁਹਾਨੂੰ ਟੱਚ ਕਰਕੇ ਦਿਖਾ ਦਿੰਦੇ ਆ। ਬੈਕ ਵੀ ਦੇਖ ਸਕਦੇ ਹੋ ਤੁਸੀਂ ਇਹਦੀ। ਠੀਕ ਹੈ ਜੀ, ਇਹ ਵਾਲਾ ਦੇਖੋ ਇਹਦਾ ਫਰੰਟ ਤੇ ਘੇਰਾ ਚੈੱਕ ਕਰੋ ਜੀ ਹੈਂਡ ਵਰਕ ਵਾਲਾ। ਦੇਖੋ, ਇਹਦੇ ਪਰਲਸ ਦੇਖ ਸਕਦੇ ਹੋ, ਸਾਰੇ ਉੱਪਰ ਵਰਕ ਹੋਇਆ ਜੀ ਸ਼ਰਟ ਦੇ ਨੀਚੇ ਘੇਰੇ ਤੇ ਦੇਖ ਸਕਦੇ ਹੋ ਤੁਸੀਂ, ਨਜ਼ਦੀਕ ਤੋਂ ਕੈਮਰੇ 'ਚ ਦੇਖ ਸਕਦੇ ਹੋ ਤੁਸੀਂ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਜੀ ਇਹਦਾ। ਠੀਕ ਹੈ ਜੀ, ਇਹਦੀ ਬੈਕ ਵੀ ਬੜੀ ਪਿਆਰੀ ਜੀ ਰੈਡੀ ਹੈ, ਦੇਖ ਸਕਦੇ ਹੋ ਜੀ ਤੁਸੀਂ। ਦੇਖੋ ਜੀ, ਇਹ ਵਾਲੀ ਇਹਦੀ ਬੈਕ ਰੈਡੀ ਹੈ ਜੀ ਔਰ ਨੀਚੇ ਇਹਦੀਆਂ ਬਾਜ਼ੂ ਰੈਡੀ ਹੈ। ਠੀਕ ਹੈ ਜੀ, ਇਹ ਵਾਲੇ ਇਹ ਵਾਲਾ ਬੈਕ ਤੇ ਆਊਗਾ, ਨੀਚੇ ਇਹਦੀਆਂ ਬਾਜ਼ੂ ਦਾ ਡਿਜ਼ਾਈਨ ਆਉਣ ਵਾਲਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਲੈਂਥ ਵਿਡਥ ਬਿਲਕੁਲ ਪੂਰੀ ਹੈ ਜੀ। ਠੀਕ ਹੈ ਜੀ, ਲੈਂਥ ਵਿਡਥ ਬਿਲਕੁਲ ਪੂਰੀ ਹੈ। ਇਹ ਜਿਹੜਾ ਬੈਕ ਦੇ ਨੈਕ ਤੇ ਆਉਣ ਵਾਲਾ ਜੀ, ਇਹ ਵਾਲਾ ਡਿਜ਼ਾਈਨ ਬੈਕ ਦੀ ਨੈਕ ਤੇ ਆਊਗਾ ਜੀ। ਠੀਕ ਹੈ ਜੀ, ਇਹ ਵਾਲਾ ਨੀਚੇ ਘੇਰੇ ਤੇ ਆਊਗਾ ਜੀ। ਠੀਕ ਹੈ ਜੀ, ਇਹ ਸਾਈਡ ਤੇ ਇਹਦੀਆਂ ਬਾਜ਼ੂ ਬਣੀਆਂ ਹੋਈਆਂ ਤੇ ਬ੍ਰਾਂਡਡ ਸੂਟ ਰਹਿਣ ਵਾਲਾ ਸੈਬਾ ਦਾ, ਸੈਬਾ ਦਾ ਬ੍ਰਾਂਡਡ ਸੂਟ ਰਹਿਣ ਵਾਲਾ। ਤੇ ਦੁਪੱਟਾ ਜੀ ਇਸ ਤੋਂ ਵੀ ਪਿਆਰਾ। ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ, ਬੜੀ ਪਿਆਰੀ ਜਿਹੀ ਲੁੱਕ ਆਉਣੀ ਹੈ। ਸੈਬਾ ਬ੍ਰਾਂਡ ਦਾ ਸੂਟ ਰਹੂਗਾ ਜੀ। ਦੁਪੱਟਾ ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਮਸਲੀਨ ਦਾ, ਬਿਲਕੁਲ ਸੌਫਟ ਮਸਲੀਨ ਦਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ। ਦੇਖੋ ਜੀ, ਬਹੁਤ ਹੀ ਪਿਆਰੀ ਜਿਹੀ ਲੁੱਕ ਹੈ ਸੂਟ ਦੀ, ਚੈੱਕ ਕਰੋ ਜੀ। ਦੁਪੱਟਾ ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ, ਬਿਲਕੁਲ ਸੌਫਟ ਮਸਲੀਨ ਦਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਖਾਦੀ ਦੇ ਵਿੱਚ ਲੈ ਕੇ ਆਏ ਆ। ਤੇ ਪ੍ਰਾਈਸ ਦੇਖੋ ਜੀ ਸਾਡੀ ਕਿੰਨੀ ਜੈਨੂਅਨ, ਸਿਰਫ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਪੱਚੀ ਸੌ ਵਾਲਾ ਸੂਟ ਅਸੀਂ ਦੇ ਰਹੇ ਹਾਂ, ਸਿਰਫ ਪੰਦਰਾਂ ਸੌ ਦੇ ਵਿੱਚ, ਉਹ ਵੀ ਹੈਂਡ ਵਰਕ ਵਾਲਾ ਸੂਟ ਖਾਦੀ ਦੇ ਵਿੱਚ, ਪਿਓਰ ਕਾਟਨ ਸਟੱਫ ਦੇ ਵਿੱਚ। ਜਿਹੜੀ ਬਾਟਮ ਹੈ ਜੀ, ਉਹ ਵੀ ਕਾਟਨ ਸਟੱਫ ਦੇ ਵਿੱਚ, ਬਿਲਕੁਲ ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਹੀ ਬਾਟਮ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਸੀ ਇੱਕ ਕਲਰ। ਦੂਸਰਾ ਕਲਰ ਚੈੱਕ ਕਰੋ, ਇਹ ਆਉਣ ਵਾਲਾ ਪਿੰਕ ਪੀਚ ਜਿਹਾ ਕਲਰ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਚੈੱਕ ਕਰੋ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ, ਹੈਂਡ ਵਰਕ ਟੱਚ ਸੂਟ ਰਹਿਣ ਵਾਲਾ ਇਹ। ਘੇਰਾ ਦੇਖੋ ਜੀ, ਬਹੁਤ ਪਿਆਰਾ ਘੇਰਾ ਜਿਹਾ ਬਣਿਆ ਹੋਇਆ, ਇਹਦਾ ਘੇਰਾ ਬਣਿਆ ਹੋਇਆ। ਠੀਕ ਹੈ ਜੀ, ਇਹ ਵਾਲੀ ਐਦਾਂ ਹੀ ਇਹਦੀ ਬੈਕ ਆਣੀ ਆ। ਦੇਖੋ, ਇਹ ਵਾਲੀ ਬੈਕ ਤੇ ਫਲਾਵਰ ਆਣਾ, ਇਹ ਵਾਲਾ ਉੱਪਰ ਜਿਹੜਾ ਫਲਾਵਰ ਆਉਣਾ ਨਾ, ਇਹ ਨੈਕ ਤੇ ਆਣਾਗਾ। ਲੈਂਥ ਵਿਡਥ ਪੂਰੀ ਹੈ ਜੀ, ਸੈਬਾ ਬ੍ਰਾਂਡ ਦਾ ਸੂਟ ਰਹੂਗਾ ਜੀ। ਲੈਂਥ ਵਿਡਥ ਦੀ ਕੋਈ ਕੰਪਲੇਨ ਨਹੀਂ, ਪੂਰੀ ਹੈ। ਇਹ ਆਊਗਾ ਨੈਕ ਤੇ ਫਲਾਵਰ ਜੀ। ਠੀਕ ਹੈ ਜੀ, ਚੈੱਕ ਕਰੋ, ਇਹ ਪਿਛਲੀ ਬੈਕ ਨੈਕ ਤੇ ਆਉਣ ਵਾਲਾ ਜੀ। ਡਿਜੀਟਲ ਪ੍ਰਿੰਟ ਦੇ ਰਹਿਣਗੇ ਸੂਟ, ਬਹੁਤ ਹੀ ਪਿਆਰੇ ਜੀ। ਚੈੱਕ ਕਰੋ ਜੀ, ਤੇ ਦੁਪੱਟਾ ਤੁਹਾਨੂੰ ਦਿਖਾਵਾਂਗੇ ਇਹਦੇ ਨਾਲ, ਬੜਾ ਪਿਆਰਾ ਜਿਹਾ ਮਸਲੀਨ ਦਾ ਦੁਪੱਟਾ ਰਹੂਗਾ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ, ਇਹਦੀ ਲੁੱਕ ਸੂਟ ਦੀ ਕਿੱਦਾਂ ਦੀ ਆਣੀ ਹੈ। ਠੀਕ ਹੈ ਜੀ, ਮਸਲੀਨ ਦਾ ਰਹੂਗਾ ਬੜਾ ਪਿਆਰਾ ਜਿਹਾ ਦੁਪੱਟਾ, ਲੈਮਨ ਜੀ ਮਿੱਠੇ ਜਿਹੇ ਪੀਲਾ ਜਿਹਾ ਕਲਰ ਹੈ ਦੁਪੱਟੇ ਦਾ। ਦੇਖੋ ਲੁੱਕ ਦੇਖੋ ਜੀ, ਡਿਜੀਟਲ ਪ੍ਰਿੰਟ ਦਾ ਰਹਿਣ ਵਾਲਾ ਦੁਪੱਟਾ। ਦੇਖੋ ਜੀ, ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਦੇਖੋ, ਸਾਰੇ ਸੂਟ ਇੰਨੇ ਪਿਆਰੇ ਆ ਨਾ, ਜਿਹੜਾ ਵੀ ਅਸੀਂ ਖੋਲਾਂਗੇ ਤੁਹਾਨੂੰ ਸਾਰੇ ਸੂਟ ਬੜੇ ਪਿਆਰੇ ਲੱਗਣਗੇ। ਦੇਖੋ ਜੀ, ਇਹ ਵਾਲਾ ਦੁਪੱਟੇ ਦੇ ਕਾਰਨਰ ਤੇ ਫਲਾਵਰ ਆਉਣਾ ਤੇ ਪ੍ਰਾਈਸ ਦੇਖੋ ਜੀ ਸਿਰਫ ਪੰਦਰਾਂ ਸੌ ਵਿੱਚ। ਤੁਸੀਂ ਟਰਾਈ ਜਿੱਥੋਂ ਮਰਜ਼ੀ ਕਰ ਲਿਓ, ਪੰਦਰਾਂ ਸੌ ਦੇ ਵਿੱਚ ਤੁਹਾਨੂੰ ਇੰਨਾ ਸੋਹਣਾ ਸੂਟ ਕਦੋਂ ਨਹੀਂ ਕਿਤੇ ਨਹੀਂ ਮਿਲਣਾ ਜੀ, ਉਹ ਵੀ ਖਾਦੀ ਦੇ ਵਿੱਚ। ਠੀਕ ਹੈ ਜੀ, ਇਹਦੀ ਲੁੱਕ ਤੁਹਾਨੂੰ ਦਿਖਾਤੀ ਕਿੱਦਾਂ ਦੀ ਆਉਣੀ ਹੈ। ਇਹਦੇ ਵਿੱਚ ਸਾਰੇ ਕਲਰ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਇਹ ਵਾਲਾ ਕਲਰ ਚੈੱਕ ਕਰੋ ਜੀ। ਦੇਖੋ ਜੀ, ਇਹ ਵਾਲਾ ਰਹਿਣ ਵਾਲਾ ਕਲਰ ਲਾਈਟ ਜਾਂ ਲਾਈਟ ਜਿਹਾ ਗ੍ਰੇ ਸਕਿਨ ਜਿਹਾ ਕਲਰ ਹੈ ਜੀ, ਬੜਾ ਪਿਆਰਾ ਜਿਹਾ ਲਾਈਟ ਗ੍ਰੇ ਜਿਹਾ ਕਲਰ ਹੈ। ਦੇਖੋ, ਬਹੁਤ ਪਿਆਰਾ ਕਲਰ ਹੈ, ਮਤਲਬ ਬਿਲਕੁਲ ਸਿੰਪਲ ਸੋਬਰ ਜਿਹਾ ਕਲਰ ਹੈ ਜੀ ਇਹ। ਠੀਕ ਹੈ, ਸਾਈਡ ਤੇ ਦਿੱਤਾ ਹੋਇਆ ਇਹਨਾਂ ਨੇ ਵੀ ਕਿੱਦਾਂ ਇਹਦੀ ਬੈਕ ਫਰੰਟ ਦੁਪੱਟੇ ਦੀ ਲੁੱਕ ਕਿੱਦਾਂ ਦੀ ਹੈ। ਤੇ ਸੈਬਾ ਬ੍ਰਾਂਡ ਦਾ ਰਹਿਣ ਵਾਲੇ ਆ ਸੂਟ ਸਾਰੇ, ਕਾਟਨ ਪਿਓਰ ਦਾ ਰਹਿਣ ਵਾਲਾ ਬਾਟਮ, ਬਾਟਮ ਦੀ ਲੈਂਥ ਪੂਰੀ ਹੈ ਜੀ। ਇਹ ਵਾਲੀ ਆਉਣੀ ਹੈ ਸੂਟ ਦੀ ਲੁੱਕ, ਦੇਖ ਸਕਦੇ ਹੋ ਤੁਸੀਂ ਲੁੱਕ ਕਿੱਦਾਂ ਦੀ ਆਣੀ ਹੈ। ਠੀਕ ਹੈ ਜੀ, ਦੁਪੱਟਾ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਇਹਦੀ ਬੈਕ ਵੀ ਇਦਾਂ ਹੀ ਬਣੀ ਹੋਈ ਹੈ, ਨੈਕ ਤੇ ਵੀ ਫਲਾਵਰ ਆਊਗਾ ਜੀ। ਠੀਕ ਹੈ ਜੀ, ਸੌਫਟ ਮਸਲੀਨ ਦਾ ਦੁਪੱਟਾ ਰਹੂਗਾ। ਦੇਖੋ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਜੀ ਕਿੰਨੀ ਪਿਆਰੀ ਹੈ। ਦੇਖੋ ਜੀ, ਇਹ ਵਾਲੀ ਆਉਣੀ ਆ ਡਿਜ਼ਾਈਨਿੰਗ ਦੁਪੱਟੇ ਦੀ। ਦੇਖੋ, ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਆ ਜੀ ਅਸੀਂ ਤੁਹਾਡੇ ਵਾਸਤੇ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਪੰਦਰਾਂ ਸੌ ਰੁਪਏ। ਠੀਕ ਹੈ ਜੀ, ਚੈੱਕ ਕਰੋ, ਬਹੁਤ ਪਿਆਰੇ ਸੂਟ ਹੈ ਜੀ।
ਠੀਕ ਹੈ ਜੀ, ਇਹਦੇ ਵਿੱਚ ਇੱਕ ਦਿਖਾਵਾਂਗੇ ਤੁਹਾਨੂੰ ਅਸੀਂ ਲਾਈਟ ਜਾਂ ਕਰੀਮੀ ਸ਼ੇਡ ਦੇ ਵਿੱਚ, ਚੈੱਕ ਕਰੋ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਉਣ ਵਾਲਾ ਹੈ, ਦੇਖੋ। ਇੱਕ ਤੁਹਾਨੂੰ ਮਿਲੂਗਾ ਇਹ ਵਾਲਾ ਕਲਰ ਇਹਦੇ ਵਿੱਚ, ਠੀਕ ਹੈ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲਾ ਆਉਣਾ ਇਹਦਾ ਫਰੰਟ, ਇਹਦੀ ਬੈਕ ਬੜੀ ਪਿਆਰੀ ਜਿਹੀ ਆਉਣੀ ਹੈ, ਉਹ ਵੀ ਦੇਖ ਸਕਦੇ ਹੋ ਤੁਸੀਂ। ਦੇਖੋ, ਇਹ ਬੈਕ ਆਣੀ ਆ, ਇਹਦੀਆਂ ਬਾਜ਼ੂ ਆਉਣੀ ਆ, ਇਹ ਉੱਪਰ ਨੈਕ ਤੇ ਫਲਾਵਰ ਆਉਣ ਵਾਲੇ ਆ ਜੀ, ਛੋਟੇ ਛੋਟੇ ਨਿੱਕੇ ਨੈਕ ਤੇ ਫਲਾਵਰ ਆਉਣ ਵਾਲੇ ਆ। ਇਹ ਬੈਕ ਤੇ ਨੀਚੇ ਘੇਰੇ ਤੇ ਆਊਗਾ ਜੀ ਆਹ ਵਾਲਾ ਡਿਜ਼ਾਈਨ, ਠੀਕ ਹੈ। ਚੈੱਕ ਕਰੀ ਚਲੋ ਜੀ ਸੂਟ, ਬਹੁਤ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਤੇ ਬਿਲਕੁਲ ਪਿਓਰ ਕਾਟਨ ਦੀ ਰਹਿਣ ਵਾਲੀ ਇਹਦੇ ਨਾਲ ਬਾਟਮ ਤੇ ਦੁਪੱਟੇ ਦੀ ਲੁੱਕ ਦੇਖੋ ਜੀ, ਇੰਨੀ ਪਿਆਰੀ ਇਹਦੀ ਵੀ। ਦੇਖੋ, ਇਹ ਵਾਲਾ ਆਊਗਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਉਣ ਵਾਲਾ। ਨੀਚੇ ਦੇਖੋ ਜੀ, ਐਦਾਂ ਫਲਾਵਰ ਆਣੇ ਦੁਪੱਟੇ ਤੇ, ਬਿਲਕੁਲ ਸੌਫਟ ਮਸਲੀਨ ਦਾ ਦੁਪੱਟਾ, ਬਿਲਕੁਲ ਸੌਫਟ ਜੀ। ਸੈਬਾ ਬ੍ਰਾਂਡ ਦਾ ਸੂਟ ਰਹੂਗਾ ਜੀ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਦਿਖਾਵਾਂਗੇ ਇਹਦੀ ਲੁੱਕ ਸੂਟ ਦੀ ਕਿੱਦਾਂ ਦੀ ਹੈ ਜੀ। ਦੇਖੋ ਜੀ, ਇਹ ਵਾਲੀ ਲੁੱਕ ਹੈ ਸੂਟ ਦੀ, ਸੈਬਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਆ ਜੀ। ਬਹੁਤ ਵਧੀਆ ਮੌਕਾ ਜੀ ਤੁਹਾਡੇ ਵਾਸਤੇ, ਸਿਰਫ ਜੈਨੂਅਲ ਜੀ ਪ੍ਰਾਈਸ ਵਿੱਚ। ਤੁਸੀਂ ਜਿੱਥੋਂ ਮਰਜ਼ੀ ਟਰਾਈ ਕਰ ਲਓ, ਤੁਹਾਨੂੰ ਪੰਦਰਾਂ ਸੌ ਦੇ ਵਿੱਚ ਖਾਦੀ ਦਾ ਖਾਦੀ ਸਟੱਫ ਦੇ ਵਿੱਚ ਸੂਟ ਨਹੀਂ ਮਿਲਣਾ ਜੀ। ਸਿਰਫ ਸਾਡੀ ਪ੍ਰਾਈਸ ਰੱਖੀ ਹੋਈ ਹੈ ਬਿਲਕੁਲ ਜੈਨੂਅਲ ਜੀ। ਇੱਕ ਇਹ ਵਾਲਾ ਕਲਰ ਆਣਾ, ਦੇਖੋ ਜੀ, ਦੇਖ ਸਕਦੇ ਹੋ ਇਹਦਾ ਘੇਰਾ ਕਿੰਨਾ ਪਿਆਰਾ ਬਣਿਆ ਹੋਇਆ, ਠੀਕ ਹੈ ਜੀ। ਇਹਦੇ ਇਹ ਵੀ ਹੈਂਡ ਵਰਕ ਟੱਚ ਹੈ ਜੀ, ਘੇਰਾ ਨੀਚੇ ਦੇਖ ਸਕਦੇ ਹੋ, ਬਹੁਤ ਪਿਆਰਾ ਘੇਰਾ ਬਣਿਆ ਹੋਇਆ। ਸਾਰੇ ਸੂਟ ਜਿਹੜੇ ਰਹਿਣੇ ਨਾ ਸਰਦਾਰੀ ਸੂਟ ਰਹਿਣੇ ਆ। ਚੈੱਕ ਕਰੋ ਜੀ, ਦੇਖੋ ਇਹ ਵਾਲਾ ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਇਹਦਾ, ਠੀਕ ਹੈ ਜੀ। ਲੁੱਕ ਇਹਦੀ ਬਹੁਤ ਪਿਆਰੀ ਆਉਣੀ ਹੈ। ਦੇਖੋ, ਐਦਾਂ ਦੀ ਸੂਟ ਦੀ ਲੁੱਕ ਆਉਣੀ ਹੈ। ਹੈਗਾ ਪਿਸਤਾ ਕਲਰ ਦੇ ਵਿੱਚ, ਪਿਓਰ ਕਾਟਨ ਦੀ ਰਹਿਣ ਵਾਲੀ ਹੈ ਬਾਟਮ। ਦੇਖੋ ਜੀ, ਪਿਓਰ ਕਾਟਨ ਦੀ ਬਾਟਮ ਰਹਿਣ ਵਾਲੀ ਹੈ। ਦੁਪੱਟਾ ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਦੁਪੱਟਾ ਰਹੂਗਾ ਜੀ। ਦੇਖੋ ਜੀ, ਚੈੱਕ ਕਰੋ ਜੀ, ਇਹ ਆਉਣੀ ਹੈ ਦੁਪੱਟੇ ਦੀ ਲੁੱਕ। ਦੁਪੱਟਾ ਪੂਰਾ ਖੁੱਲਾ ਡੁੱਲਾ ਰਹੂਗਾ ਜੀ, ਠੀਕ ਹੈ ਜੀ। ਬਹੁਤ ਖੁੱਲਾ ਡੁੱਲਾ ਜਿਹਾ ਦੁਪੱਟਾ ਰਹਿਣ ਵਾਲਾ, ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਬਿਲਕੁਲ ਸੌਫਟ ਮਸਲੀਨ ਦਾ ਦੁਪੱਟਾ। ਦੇਖੋ ਜੀ, ਡਿਜ਼ਾਈਨਿੰਗ ਦੇਖੋ ਜੀ ਦੁਪੱਟੇ ਦੀ ਕਿੰਨੀ ਪਿਆਰੀ ਹੈ, ਠੀਕ ਹੈ ਜੀ। ਇਹ ਵਾਲੀ ਸੂਟ ਦੀ ਡਿਜ਼ਾਈਨਿੰਗ ਹੋ ਗਈ, ਦੇਖ ਸਕਦੇ ਹੋ ਤੁਸੀਂ। ਇਹ ਵਾਲੀ ਸੂਟ ਦੀ ਡਿਜ਼ਾਈਨਿੰਗ ਹੋ ਗਈ, ਇਹ ਵਾਲੀ ਹੋ ਗਈ ਦੁਪੱਟੇ ਦੀ ਡਿਜ਼ਾਈਨਿੰਗ। ਚੈੱਕ ਕਰੋ, ਬਹੁਤ ਪਿਆਰੇ ਸੂਟ ਹੈ ਜੀ। ਕੋਈ ਵੀ ਸੂਟ ਐਦਾਂ ਦਾ ਨਹੀਂ ਹੈ ਜਿਹੜਾ ਛੱਡਣ ਵਾਲਾ ਹੋਵੇ। ਬਹੁਤ ਪਿਆਰੇ ਪਿਆਰੇ ਕਲਰ ਹੈ, ਸਾਰੇ ਕਲਰ ਬੜੇ ਪਿਆਰੇ ਹੈ ਜੀ। ਕੋਈ ਵੀ ਕਲਰ ਐਦਾਂ ਦਾ ਨਹੀਂ ਜਿਹੜਾ ਤੁਹਾਨੂੰ ਨਾ ਪਸੰਦ ਆਇਆ ਹੋਵੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅੱਜ ਅਸੀਂ ਪਲੇਨ ਪੀਸ, ਉਹ ਵੀ ਬੜੇ ਸੋਹਣੇ ਜਿਹੇ ਪਲੇਨ ਪੀਸ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਕਈ ਪੀਸਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਢਾਈ ਸੌ ਰੁਪਏ ਵੀ ਰਹੂਗੀ, ਦੋ ਸੌ ਰੁਪਏ ਵੀ ਰਹੂਗੀ ਪ੍ਰਾਈਸ ਜੀ ਸੂਟਾਂ ਦੀ। ਤੇ ਪੀਸ ਰਹਿਣਾ ਬਿਲਕੁਲ ਬ੍ਰਾਂਡਡ ਜਿਹੇ ਪੀਸ ਹੈ, ਬਿਲਕੁਲ ਸੌਫਟ ਓਰੀਜਨਲ ਵਾਲੇ ਪੀਸ ਹੈ ਜੀ ਇਹ ਸਾਰੇ। ਬਹੁਤ ਪਿਆਰੇ ਪਿਆਰੇ ਪੀਸ ਹੈ, ਚੈੱਕ ਤੁਹਾਨੂੰ ਕਰਾਵਾਂਗੇ ਜੀ।
ਦੇਖੋ ਜੀ, ਇਹ ਵਾਲਾ ਜਿਹੜਾ ਤੁਹਾਨੂੰ ਪੀਸ ਮਿਲੂਗਾ ਨਾ ਮਹਿਰੂਨ, ਬਿਲਕੁਲ ਜਿਹੜਾ ਓਰੀਜਨਲ ਵੈਲਵਟ ਹੁੰਦੀ ਨਾ, ਉਹ ਵਾਲਾ ਸਟੱਫ ਹੈ ਜੀ, ਬਿਲਕੁਲ ਓਰੀਜਨਲ ਸਟੱਫ ਹੈ। ਇਹਦੇ ਵਿੱਚ ਜਿਹੜੀ ਕੱਟ ਰਹੂਗੀ ਜੀ, ਉਹ ਚਾਰ ਮੀਟਰ ਤੋਂ ਸਾਢੇ ਚਾਰ ਤੱਕ ਵੀ ਰਹਿਣ ਵਾਲੀ ਹੈ, ਠੀਕ ਹੈ ਜੀ। ਕਈਆਂ ਕਈ ਸ਼ਰਟ ਪੀਸ ਆ, ਸ਼ਰਟ ਪੀਸਾਂ ਦੀ ਜਿਹੜੀ ਕੱਟ ਰਹਿਣ ਵਾਲੀ ਹੈ ਜੀ, ਉਹ ਸਾਢੇ ਤਿੰਨ ਮੀਟਰ ਦੀ ਰਹਿਣ ਵਾਲੀ ਹੈ ਜੀ। ਦੇਖੋ ਜੀ, ਇਹ ਵਾਲਾ ਜਿਹੜਾ ਪੀਸ ਹੈ, ਇਹ ਤੁਹਾਨੂੰ ਚਾਰ ਮੀਟਰ ਤੱਕ ਸ਼ਾਇਦ ਮਿਲੇ ਜੀ, ਠੀਕ ਹੈ ਜੀ। ਦੋ ਸੌ ਰੁਪਏ ਪ੍ਰਾਈਸ ਹੈ। ਤੁਹਾਨੂੰ ਸੱਤ ਅੱਠ ਸੌ ਵਾਲਾ ਜਿਹੜਾ ਸੂਟ ਹੈ ਜੀ, ਉਹ ਮਿਲੂਗਾ ਸਿਰਫ ਦੋ ਸੌ ਦੇ ਵਿੱਚ। ਬਿਲਕੁਲ ਓਰੀਜਨਲ ਵਾਲੀ ਵੈਲਵਟ ਹੈ ਜੀ, ਉਹ ਸੈਮੀ ਚ ਨਹੀਂ ਹੈਗੀ ਜਿਹੜੀ ਸੈਮੀ ਚ ਵੀ ਆਉਂਦੀ ਹੈ ਜੀ। ਬਿਲਕੁਲ ਓਰੀਜਨਲ ਵਾਲਾ ਸਟੱਫ ਹੈ ਜੀ, ਬਿਲਕੁਲ ਓਰੀਜਨਲ ਵਾਲਾ। ਇਹਦਾ ਲਹਿੰਗਾ ਰੈਡੀ ਕਰ ਲਓ ਜੀ, ਬਹੁਤ ਪਿਆਰਾ ਬਣਨਾ। ਮਹਿਰੂਨ ਕਲਰ ਹੈ। ਇਹ ਤੁਹਾਨੂੰ ਮਿਲੂਗਾ ਕਰਸ਼ ਦੇ ਵਿੱਚ। ਕਲਰ ਦੇਖੋ ਜੀ ਕਿੰਨਾ ਪਿਆਰਾ, ਤੇ ਕਰਸ਼ ਦੇਖੋ ਤੁਸੀਂ, ਇਹਦੀ ਲਚਕ ਦੇਖ ਲਓ ਜੀ। ਬਿਲਕੁਲ ਓਰੀਜਨਲ ਵਾਲਾ ਸਟੱਫ ਹੈ ਜੀ, ਬਿਲਕੁਲ ਓਰੀਜਨਲ ਵਾਲਾ ਪੀਸ ਰਹਿਣ ਵਾਲਾ। ਸਿਰਫ ਪ੍ਰਾਈਸ ਰਹੂਗੀ ਇਹਦੀ ਦੋ ਸੌ ਰੁਪਏ। ਦੇਖੋ ਜੀ, ਬਿਲਕੁਲ ਸੌਫਟ ਓਰੀਜਨਲ ਵਾਲਾ, ਠੀਕ ਹੈ ਜੀ। ਇਹ ਵਾਲਾ ਤੁਹਾਨੂੰ ਮਿਲੂਗਾ ਜਾਰਜੱਟ ਦੇ ਵਿੱਚ। ਇਹ ਵਾਲਾ ਪੀਸ ਦੇਖੋ ਜੀ, ਜਾਰਜੱਟ ਦੇ ਵਿੱਚ, ਇਹਦੇ ਵਿੱਚ ਬੜੇ ਸੋਹਣੀ ਜਿਹੀ ਡਿਜ਼ਾਈਨਿੰਗ ਬਣੀ ਹੋਈ ਹੈ, ਠੀਕ ਹੈ। ਇਹਦੇ ਨਾਲ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਇੱਕ ਸਾਡੇ ਕੋਲ ਇਹ ਵਾਲਾ ਜਾਰਜੱਟ ਦਾ ਪੀਸ ਪਿਆ ਜੀ। ਦੇਖੋ ਜੀ, ਤੁਸੀਂ ਇਹਦੀ ਬਾਟਮ ਰੈਡੀ ਕਰ ਲਓ, ਇਹ ਸ਼ਰਟ ਬਣਾ ਲਓ ਜੀ, ਦੋ ਦੋ ਸੌ ਰੁਪਏ ਦੇ ਪੀਸ ਰਹਿਣਗੇ, ਠੀਕ ਹੈ ਜੀ। ਇਹਦਾ ਤੁਸੀਂ ਦੁਪੱਟਾ ਬਣਾ ਲਓ ਜਾਂ ਬੜਾ ਪਿਆਰਾ ਜਿਹਾ ਸੂਟ ਬਣ ਜਾਣਾ, ਐਦਾਂ ਮੈਚਿੰਗ ਲੈ ਸਕਦੇ ਹੋ। ਇਹ ਵਾਲਾ ਜਿਹੜਾ ਗ੍ਰੀਨ ਕਲਰ ਦਾ ਨਾ, ਇਹ ਵੀ ਜਾਰਜੱਟ ਵਿੱਚ ਰਹੂਗਾ, ਚਿਕਨ ਸਿੱਪੀ ਵਰਕ ਵਾਲਾ ਪੀਸ ਹੈ। ਇਹ ਵੀ ਪੀਸ ਹੈ, ਇਹਦਾ ਦੁਪੱਟਾ ਰੈਡੀ ਕਰ ਲਓ। ਬਹੁਤ ਸੋਹਣੀ ਡਿਜ਼ਾਈਨਿੰਗ ਦੇ ਸੂਟ ਬਣਦੇ ਆ ਜੀ ਤੁਹਾਡੇ। ਇਹ ਚੈੱਕ ਕਰੋ ਜੀ, ਵਾਈਨ ਕਲਰ ਦੇ ਵਿੱਚ ਹੈ। ਇਹਦੀ ਕੱਟ ਰਹੂਗੀ ਜੀ ਪੰਜ ਮੀਟਰ ਤੱਕ, ਪੰਜ ਮੀਟਰ ਤੱਕ ਇਹਦੀ ਕੱਟ ਰਹਿਣ ਵਾਲੀ ਹੈ। ਪੀਸ ਦੇਖੋ ਕਿੰਨਾ ਪਿਆਰਾ ਜੀ। ਇਹਦਾ ਕੁਛ ਮਰਜ਼ੀ ਤੁਸੀਂ ਰੈਡੀ ਰੈਡੀ ਕਰ ਲਓ, ਸਕਰਟ ਬਣਾ ਲਓ, ਕਿੰਨੀ ਪਿਆਰੀ ਲੱਗਣੀ ਹੈ, ਸ਼ਾਰਟ ਸ਼ਰਟ ਬਣਾ ਲਓ ਜੀ, ਠੀਕ ਹੈ ਜੀ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ ਵੀ ਕਰਸ਼ ਦੇ ਵਿੱਚ ਹੈ ਜੀ, ਬਿਲਕੁਲ ਓਰੀਜਨਲ ਵਾਲੀ ਕਰਸ਼ ਆ, ਬਿਲਕੁਲ ਡੁਪਲੀਕੇਟ ਨਹੀਂ ਹੈਗੀ ਜੀ, ਬਿਲਕੁਲ ਓਰੀਜਨਲ ਵਾਲੀ ਕਰਸ਼ ਆ। ਇਹ ਮੈਚਿੰਗ ਲੈ ਸਕਦੇ ਤੁਸੀਂ, ਇਹ ਦੋਨੋਂ ਪੀਸ ਮੈਚਿੰਗ ਲੈ ਲਓ, ਠੀਕ ਹੈ। ਜਿਹੜੀ ਇਹਦੀ ਕੱਟ ਰਹਿਣ ਵਾਲੀ ਹੈ, ਸ਼ਾਇਦ ਇਹਦੀ ਕੱਟ ਛੋਟੀ ਹੈ, ਕੱਲਾ ਸ਼ਰਟ ਪੀਸ ਬਣੂਗਾ ਜੀ ਇਹ। ਇਹ ਸਾਢੇ ਕੁ ਤਿੰਨ ਮੀਟਰ ਦੀ ਇਹਦੀ ਕੱਟ ਰਹਿਣ ਵਾਲੀ ਇਹ ਵਾਲੇ ਪੀਸ ਦੀ। ਪਰ ਜਿਹੜਾ ਤੁਹਾਨੂੰ ਪੀਸ ਹੈ ਨਾ, ਇਹ ਦੋ ਸੌ ਦਾ ਪੈਣ ਵਾਲਾ, ਕਿਉਂਕਿ ਬਿਲਕੁਲ ਓਰੀਜਨਲ ਵਾਲਾ ਸਟੱਫ ਹੈ ਜੀ ਇਹ। ਇਹ ਓਰੀਜਨਲ ਵਾਲਾ ਸਟੱਫ ਹੈ। ਐਦਾਂ ਮੈਚਿੰਗ ਤੁਸੀਂ ਬਣਾ ਸਕਦੇ ਹੋ ਆਪਸ ਵਿੱਚ, ਬਹੁਤ ਪਿਆਰੀ ਮੈਚਿੰਗ ਰਹਿਣ ਵਾਲੀ ਹੈ। ਇਹ ਵੀ ਦੇਖੋ ਗੋਲਡਨ ਕਰਸ਼ ਦੇ ਵਿੱਚ ਹੈ, ਬਲੂ ਕਲਰ ਹੈ, ਗੋਲਡਨ ਕਰਸ਼ ਹੈ ਜੀ। ਇਹ ਵੀ ਤੁਹਾਨੂੰ ਦੋ ਸੌ ਰੁਪਏ ਦਾ ਪੀਸ ਪੈਣ ਵਾਲਾ ਜੀ, ਠੀਕ ਹੈ ਜੀ। ਜਿਹੜੇ ਅੱਜ ਵਾਲੇ ਪੀਸ ਹੈ, ਬਿਲਕੁਲ ਓਰੀਜਨਲ ਵਾਲੇ ਸਟੱਫ ਦੇ ਰਹਿਣ ਵਾਲੇ ਆ ਜੀ। ਇਹ ਵੀ ਤੁਹਾਨੂੰ ਦੋ ਸੌ ਰੁਪਏ ਦਾ ਪੀਸ ਪਊਗਾ ਜੀ। ਚੈੱਕ ਕਰੋ, ਤੁਹਾਨੂੰ ਇਹਦੇ ਪੀਸਾਂ ਦੀ ਲਚਕ ਦੇਖ ਸਕਦੇ ਹੋ, ਬਿਲਕੁਲ ਸੌਫਟ ਵਾਲਾ ਸਟੱਫ ਹੈ, ਕੋਈ ਹਾਰਡ ਨਹੀਂ ਸਟੱਫ ਇਹ ਵੀ ਜਿਹੜਾ ਤੁਹਾਡੇ ਪਾਏ ਤੋਂ ਚੁਭੂਗਾ, ਬਿਲਕੁਲ ਸੌਫਟ ਵਾਲਾ। ਇਹ ਵੀ ਕਰਸ਼ ਦੇ ਵਿੱਚ ਰਹੂਗਾ, ਪੀਚ ਕਲਰ ਦੇ ਵਿੱਚ।
ਇਹ ਵੀ ਦੋ ਸੌ ਰੁਪਏ ਦਾ ਪੀਸ ਰਹੂਗਾ ਜੀ। ਇਹ ਲਵੰਡਰ ਕਲਰ ਦੇ ਵਿੱਚ ਰਹਿਣ ਵਾਲਾ। ਐਦਾਂ ਮੈਚਿੰਗ ਕਰ ਸਕਦੇ ਹੋ ਆਪਸ ਵਿੱਚ, ਮੈਚਿੰਗ ਕਰਕੇ ਦੋ ਪੀਸ ਲੈ ਲਓ ਜੀ। ਦੋ ਸੌ ਰੁਪਏ ਦਾ ਪੀਸ ਰਹੂਗਾ। ਦੇਖੋ ਜੀ, ਕੋਈ ਦੋ ਸੌ ਰੁਪਏ ਨਾ ਇਹਨਾਂ ਪੀਸਾਂ ਦੀ ਪ੍ਰਾਈਸ ਕੋਈ ਜ਼ਿਆਦਾ ਨਹੀਂ ਹੈਗੀ, ਠੀਕ ਹੈ ਜੀ। ਤੁਹਾਨੂੰ ਸੱਤ ਅੱਠ ਸੌ ਵਾਲਾ ਸੂਟ ਮਿਲ ਰਿਹਾ ਜੀ ਇਹ ਵਾਲਾ। ਕੋਈ ਕਈ ਵਾਰ ਤੁਹਾਨੂੰ ਇਹ ਵਾਲਾ ਹਜ਼ਾਰ ਵਿੱਚ ਵੀ ਸੂਟ ਪਊਗਾ ਜੀ। ਜਦੋਂ ਨਵੇਂ ਨਵੇਂ ਮਾਰਕੀਟ ਦੇ ਵਿੱਚ ਆਉਂਦੀ ਨਾ ਡਿਜ਼ਾਈਨਿੰਗ, ਤੇ ਤੁਹਾਨੂੰ ਹਜ਼ਾਰ ਰੁਪਏ ਦਾ ਵੀ ਸੂਟ ਦਿੰਦੇ ਆ ਇਹ। ਤੇ ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੁਨਹਿਰੀ ਮੌਕਾ, ਤੁਸੀਂ ਇਹ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਜੀ, ਇਹ ਵੀ ਕ੍ਰਸ਼ ਦੇ ਵਿੱਚ ਰਹਿਣ ਵਾਲਾ ਹੈ। ਇਹ ਵੀ ਪੀਸ ਜਿਹੜਾ ਨਾ, ਇਹ ਬੈਂਗਣੀ ਜਿਹਾ ਕਲਰ ਹੈ, ਇਹ ਵੀ ਕ੍ਰਸ਼ ਦੇ ਵਿੱਚ ਰਹੂਗਾ ਤੇ ਤੁਸੀਂ ਇਹਨਾਂ ਦੀ ਆਪਸ ਵਿੱਚ ਇੱਦਾਂ ਮੈਚਿੰਗ ਵੀ ਕਰ ਸਕਦੇ ਹੋ। ਇਹ ਵਾਲੇ ਜਿਹੜੇ ਪੀਸ ਰਹਿਣਗੇ ਮਹਿਰੂਨ ਕਲਰ ਦੇ ਵਿੱਚ, ਖਾਦੀ ਦੇ ਵਿੱਚ ਰਹਿਣਗੇ। ਇਹ ਤੁਸੀਂ ਦੋ ਪੀਸ ਸਾਡੇ ਕੋਲ ਲੈ ਸਕਦੇ ਹੋ, ਬਾਈ ਕਰ ਸਕਦੇ ਹੋ। ਖਾਦੀ ਦੇ ਵਿੱਚ ਰਹਿਣ ਵਾਲੇ ਆ ਮਹਿਰੂਨ ਪੀਸ, ਠੀਕ ਹੈ ਜੀ। ਸਾਡੇ ਕੋਲੇ ਆਫ ਵਾਈਟ ਪੀਸ ਵੀ ਹੈਗੇ ਖਾਦੀ ਦੇ ਵਿੱਚ, ਜੇਕਰ ਤੁਸੀਂ ਉਹ ਵੀ ਬਾਈ ਕਰਨੇ ਆ ਤਾਂ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਖਾਦੀ ਦੇ ਵਿੱਚ ਵੀ ਦੇਖੋ ਜੀ, ਐਦਾਂ ਆਪਸ ਵਿੱਚ ਇਹਨਾਂ ਦੀ ਮੈਚਿੰਗ ਕਰ ਲਓ, ਬਹੁਤ ਪਿਆਰੇ ਪੀਸ ਰਹਿਣਗੇ। ਖਾਦੀ ਦੇ ਜਿਹੜੇ ਸੀ ਆਫ ਵਾਈਟ ਪੀਸ ਹੈ ਨਾ, ਉਹੀ ਪ੍ਰਾਈਸ ਹੈ। ਪੀਸ ਲਓਗੇ ਜੇਕਰ ਤੁਸੀਂ ਪੰਜ ਤੇ ਤੁਹਾਨੂੰ ਸੌ ਰੁਪਏ ਦੇ ਪੈਣੇ ਆ। ਇਹ ਵਾਲੇ ਪੀਸ ਦੀ ਕੱਟ ਵੀ ਵੱਡੀ ਰਹਿਣ ਵਾਲੀ ਹੈ, ਇਹ ਵੀ ਤੁਹਾਨੂੰ ਪੰਜ ਸਾਢੇ ਪੰਜ ਤੱਕ ਕੱਟ ਰਹਿਣ ਵਾਲੀ ਇਹ ਵਾਲੇ ਪੀਸ ਦੀ। ਇਹ ਵਾਲਾ ਪੀਸ ਤੁਹਾਨੂੰ ਦੋ ਦੋ ਸੌ ਰੁਪਏ ਦਾ ਪੈਣ ਵਾਲਾ ਜੀ, ਠੀਕ ਹੈ। ਜੇਕਰ ਤੁਸੀਂ ਇਹ ਆਫ ਵਾਈਟ ਲੈ ਰਹੇ ਹੋ ਨਾ, ਜੇਕਰ ਤੁਸੀਂ ਸਾਡੇ ਕੋਲੋਂ ਪੰਜ ਸੂਟ ਲੈ ਰਹੇ ਹੋ ਤਾਂ ਤੁਹਾਨੂੰ ਸਿਰਫ ਪਊਗਾ ਸੌ ਰੁਪਏ ਦਾ, ਠੀਕ ਹੈ ਜੀ। ਇੱਕ ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ, ਚੈੱਕ ਕਰੋ, ਬਹੁਤ ਪਿਆਰਾ ਪੀਸ ਰਹਿਣ ਵਾਲਾ। ਇਹਦੀ ਕੱਟ ਵੱਡੀ ਰਹਿਣ ਵਾਲੀ ਹੈ, ਦੋ ਸੌ ਰੁਪਏ ਦਾ ਪੀਸ ਰਹੂਗਾ, ਪੰਜ ਮੀਟਰ ਦੀ ਕੱਟ ਰਹੂਗੀ। ਇਹ ਵੀ ਤੁਹਾਨੂੰ ਜਾਰਜਟ ਦੇ ਵਿੱਚ ਸੈਲਫ ਦੇ ਵਿੱਚ ਮਿਲਣ ਵਾਲਾ। ਦੇਖੋ ਜੀ, ਇਹਦੀ ਡਿਜ਼ਾਈਨਿੰਗ ਦੇਖੋ ਜੀ, ਬਹੁਤ ਪਿਆਰੀ ਬਣੀ ਹੋਈ ਹੈ। ਇਹ ਵੀ ਇਹਦੀ ਕੱਟ ਵੀ ਵੱਡੀ ਰਹਿਣ ਵਾਲੀ ਹੈ, ਸਾਢੇ ਪੰਜ ਤੱਕ ਵੀ ਰਹਿਣ ਵਾਲੀ ਹੈ ਜੀ। ਇਹ ਵੀ ਤੁਹਾਨੂੰ ਦੋ ਸੌ ਰੁਪਏ ਦਾ ਪੈਣ ਵਾਲਾ। ਇਹ ਵਾਲਾ ਦੇਖੋ ਜੀ ਵੈਲਵਟ, ਇਹ ਹੈਗਾ ਪੀਚ ਕਲਰ ਵੈਲਵਟ। ਦੇਖੋ ਗੋਲਡਨ ਟੱਚ ਵੀ ਇਹਦੇ ਵਿੱਚ ਤੇ ਸੌਫਟ ਦੇਖੋ ਜੀ ਕਿੰਨਾ, ਬਿਲਕੁਲ ਓਰੀਜਨਲ ਵਾਲਾ ਪੀਸ ਹੈ ਜੀ ਇਹ, ਬਿਲਕੁਲ ਓਰੀਜਨਲ ਵਾਲਾ ਪੀਸ, ਠੀਕ ਹੈ। ਇਹਦੀ ਪ੍ਰਾਈਸ ਰਹੂਗੀ ਦੋ ਸੌ ਰੁਪਏ, ਠੀਕ ਹੈ ਜੀ। ਦੋ ਸੌ ਰੁਪਏ ਦੇ ਵਿੱਚ ਕੁਛ ਨਹੀਂ ਆਂਦਾ। ਬਹੁਤ ਪੀਸ ਬਾਈ ਕਰਕੇ ਦੇਖੋ ਜੀ, ਬਹੁਤ ਪਿਆਰੇ ਪੀਸ ਅੱਜ ਅੱਜ ਵਾਲੇ ਜਿਹੜੇ ਪੀਸ ਆ ਨਾ, ਬਿਲਕੁਲ ਓਰੀਜਨਲ ਵਾਲੇ ਰਹਿਣ ਵਾਲੇ ਆ। ਇਹ ਮਹਿੰਦੀ ਰਹੂਗਾ ਜੀ ਕ੍ਰਸ਼ ਦੇ ਵਿੱਚ, ਐਦਾਂ ਮੈਚਿੰਗ ਕਰ ਲਓ ਜੀ ਆਪਸ ਵਿੱਚ, ਬਹੁਤ ਪਿਆਰੀ ਬਣਨੀ ਆ। ਇਹ ਮਹਿੰਦੀ ਪੀਸ ਰਹੂਗਾ ਕ੍ਰਸ਼ ਵਿੱਚ। ਜਿਹੜਾ ਇਹ ਵਾਲਾ ਪੀਸ ਹੈ ਨਾ, ਇਹਦਾ ਕਲਰ ਭੜਕੀਲਾ ਆ ਰਿਹਾ, ਪਰ ਇਹ ਭੜਕੀਲਾ ਕਲਰ ਨਹੀਂ ਹੈ, ਬਹੁਤ ਪਿਆਰਾ ਕਲਰ ਹੈ ਜੀ, ਠੀਕ ਹੈ। ਇਹ ਵਾਲਾ ਦੇਖੋ ਜੀ, ਇਹ ਵੀ ਤੁਹਾਨੂੰ ਮਿਲੂਗਾ ਜੀ ਕ੍ਰਸ਼ ਦੇ ਵਿੱਚ ਲਾਈਨਾਂ ਜਿਹੇ ਵਾਲਾ ਪੀਸ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਦੋ ਦੋ ਸੌ ਰੁਪਏ ਦੇ ਵਾਲੇ ਪੀਸ ਰਹਿਣ ਵਾਲੇ ਆ। ਦੇਖੋ ਜੀ, ਇਹਦੀਆਂ ਸ਼ਰਟਾਂ ਰੈਡੀ ਕਰ ਲਓ, ਬੜੀਆਂ ਪਿਆਰੀਆਂ ਜਿਹੀਆਂ ਬਣਦੀਆਂ। ਦੁਪੱਟੇ ਬਣਾ ਲਓ ਜੀ, ਦੁਪੱਟੇ ਉਦੋਂ ਵੀ ਪਿਆਰੇ ਬਣਦੇ ਆ। ਐਦਾਂ ਕੋਈ ਪਲੇਨ ਸੂਟ ਰੈਡੀ ਕਰ ਲਓ ਜੀ, ਉਹਦੇ ਨਾਲ ਇਹ ਦੁਪੱਟਾ ਲੈ ਲਓ ਬਣਾ ਕੇ।
ਦੇਖੋ, ਇਹ ਦੁਪੱਟਾ ਲੈ ਲਓ ਬਣਾ ਕੇ, ਬਹੁਤ ਪਿਆਰਾ ਬਣਨਾ ਜੀ। ਪ੍ਰਾਈਸ ਸਿਰਫ ਦੋ ਸੌ, ਠੀਕ ਹੈ ਜੀ। ਇਹ ਵਾਲਾ ਵੈਲਵਟ ਟੱਚ ਦੇ ਵਿੱਚ, ਮਸਟਰਡ ਸ਼ੇਡ ਦੇ ਵਿੱਚ, ਸਟੱਫ ਤੋਂ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ, ਦੋ ਸੌ ਰੁਪਏ ਦੀ ਪ੍ਰਾਈਸ ਹੈ। ਇਹ ਬਲੂ ਕ੍ਰਸ਼ ਦੇ ਵਿੱਚ ਮਿਲੂਗਾ, ਬਿਲਕੁਲ ਓਰੀਜਨਲ ਵਾਲਾ ਪੀਸ ਹੈ ਜੀ ਕ੍ਰਸ਼ ਦੇ ਵਿੱਚ। ਇਹਦੀ ਪ੍ਰਾਈਸ ਰਹੂਗੀ ਦੋ ਸੌ ਰੁਪਏ। ਇਹ ਵਾਲਾ ਦੇਖੋ ਜੀ, ਅਨੀਅਨ ਜੀ ਸ਼ੇਡ ਵਿੱਚ, ਇਹਦੀ ਕੱਟ ਰਹਿਣ ਵਾਲੀ ਸ਼ਾਇਦ ਪੰਜ ਮੀਟਰ ਤੱਕ। ਇਹ ਤੁਹਾਨੂੰ ਢਾਈ ਸੌ ਰੁਪਏ ਦਾ ਪੀਸ ਪੈਣ ਵਾਲਾ, ਬਿਲਕੁਲ ਓਰੀਜਨਲ ਵਾਲਾ। ਚੈੱਕ ਕਰੋ ਜੀ ਸ਼ਾਈਨਿੰਗ ਇਹਦੀ, ਬੜੀ ਪਿਆਰੀ ਸ਼ਾਈਨਿੰਗ ਹੈ, ਕ੍ਰਸ਼ ਦੇ ਵਿੱਚ ਹੈ, ਬਿਲਕੁਲ ਓਰੀਜਨਲ ਵਾਲਾ ਪੀਸ ਹੈ ਜੀ। ਹਜ਼ਾਰ ਰੁਪਏ ਦਾ ਸੂਟ ਹੈ ਜੀ ਇਹ ਤੁਹਾਨੂੰ ਅੱਜ ਢਾਈ ਸੌ ਦੇ ਵਿੱਚ ਮਿਲ ਰਿਹਾ ਜੀ, ਪੰਜ ਮੀਟਰ ਦੀ ਕੱਟ 'ਚ। ਜਿੰਮੀ ਚੂ, ਇਹ ਵੀ ਜਿਹੜਾ ਪੀਸ ਹੈ ਬਿਲਕੁਲ ਓਰੀਜਨਲ ਵਾਲੀ ਜਿੰਮੀ ਚੂ ਆ ਜੀ, ਕੋਈ ਹਾਰਡ ਵਾਲੀ ਨਹੀਂ ਹੈਗੀ, ਠੀਕ ਹੈ ਜੀ। ਇਹਦੀ ਪ੍ਰਾਈਸ ਵੀ ਢਾਈ ਸੌ ਰੁਪਏ ਰਹਿਣ ਵਾਲੀ ਹੈ ਅੱਜ ਤੁਹਾਡੇ ਵਾਸਤੇ। ਬਿਲਕੁਲ ਓਰੀਜਨਲ ਵਾਲੇ ਸਾਰੇ ਪੀਸ ਹੈ। ਇਹ ਵਾਲਾ ਪੀਸ ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਰਹੂਗਾ। ਦੇਖੋ ਜੀ, ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਜੀ। ਇਹਦਾ ਨਾ ਤੁਸੀਂ ਸਕਰਟ ਬਣਾ ਲਓ, ਬੜੀ ਪਿਆਰੀ ਬਣਨੀ ਹੈ। ਲਹਿੰਗਾ ਬਣਾ ਲਓ ਇਹਦਾ ਨੀਚੇ ਡਬਲ ਸ਼ੇਡਰ ਦੇ ਵਿੱਚ, ਬਹੁਤ ਪਿਆਰਾ ਬਣਨਾ। ਪਰ ਇਹ ਕਲਰ ਡਲ ਆ ਰਿਹਾ ਇੱਥੇ, ਥੋੜਾ ਜਿਹਾ ਡਾਰਕ ਡਬਲ ਸ਼ੇਡਡ ਪੀਸ ਹੈ ਜੀ। ਦੇਖੋ ਜੀ, ਡਬਲ ਸ਼ੇਡਡ ਪੀਸ ਹੈ। ਤੁਸੀਂ ਨਾ ਇਹਦੀ ਸਕਰਟ ਨੀਚੇ ਲਹਿੰਗਾ ਰੈਡੀ ਕਰ ਸਕਦੇ ਹੋ, ਉੱਪਰ ਸ਼ਾਰਟ ਸਕਰਟ ਬਣਾ ਸਕਦੇ ਹੋ ਜਾਂ ਸ਼ਾਰਟ ਸ਼ਰਟ ਬਣਾ ਸਕਦੇ ਹੋ ਜਾਂ ਕੱਲੀ ਸ਼ਰਟ ਰੈਡੀ ਕਰ ਲਓ। ਇਹਦੀ ਜਿਹੜੀ ਪ੍ਰਾਈਸ ਸਿਰਫ ਰਹਿਣ ਵਾਲੀ ਹੈ ਤਿੰਨ ਸੌ ਰੁਪਏ। ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ ਜੀ। ਬਹੁਤ ਸੋਹਣਾ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ ਪੀਸ ਹੈ। ਇਹ ਦੇਖੋ ਜੀ, ਇਹਦੀ ਪ੍ਰਾਈਸ ਰਹੂਗੀ ਢਾਈ ਸੌ ਰੁਪਏ, ਠੀਕ ਹੈ। ਇਹ ਵਾਲਾ ਪੀਸ ਦੇਖੋ, ਬੜਾ ਪਿਆਰਾ ਜਿਹਾ ਪੀਸ ਹੈ, ਔਰਗੈਂਜ਼ਾ ਦੇ ਵਿੱਚ ਰਹੂਗਾ ਜੀ ਇਹ ਵੀ, ਠੀਕ ਹੈ। ਇਹ ਵਾਲਾ ਰਹੂਗਾ, ਇਹਦੇ ਨਾਲ ਤੁਸੀਂ ਬਾਟਮ ਬਣਾ ਸਕਦੇ ਹੋ ਸੇਮ ਵੈਲਵਟ ਦੇ ਵਿੱਚ, ਵੈਲਵਟ ਟੱਚ ਦੇ ਵਿੱਚ ਤੁਸੀਂ ਇਹਨੂੰ ਬਾਟਮ ਦਿੱਤੀ ਹੈ। ਇਹ ਤੁਸੀਂ ਬਾਟਮ ਬਣਾ ਲਓ, ਨਾਲ ਇਹਦਾ ਦੁਪੱਟਾ ਬਣਾ ਲਓ। ਇਹ ਵਾਲਾ ਪੀਸ ਤੁਹਾਨੂੰ ਦੋ ਸੌ ਚ ਪੈਣ ਵਾਲਾ ਤੇ ਇਹ ਵਾਲਾ ਪੀਸ ਤੁਹਾਨੂੰ ਢਾਈ ਸੌ ਦੇ ਵਿੱਚ ਪੈਣ ਵਾਲਾ ਜੀ, ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਪੀਸ। ਇਹਨਾਂ ਪੀਸਾਂ 'ਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਇਦਾਂ ਤੁਹਾਨੂੰ ਸੋਹਣੇ ਸੋਹਣੇ ਪੀਸ ਮਿਲ ਸਕਣ ਜੀ। ਪਲੀਜ਼ ਮੇਰੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Thank you.